ਨਮਸਤੇ, ਸਲਾਮ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਕਿਸਾਨ ਵੀਰ ਜਦੋਂ ਕੋਈ ਲੈਂਦਾ ਜੀ ਇਹਨੂੰ, ਤੇ ਇਹਦੇ ਵਾਸਤੇ ਸਬਸਿਡੀ ਉਪਲਬਧ ਹੈ ਜੀ?
ਹਾਂਜੀ, ਸਬਸਿਡੀ ਹਾਂਜੀ, ਅੰਡਰ ਸਬਸਿਡੀ ਮਸ਼ੀਨ ਹੈ ਜੀ।
ਅੱਛਾ, ਠੀਕ ਹੈ ਜੀ।
ਸੀ ਆਰ ਐਮ ਸਕੀਮ, ਸਮੈਮ ਮਸ਼ੀਨ।
ਅੱਛਾ ਜੀ।
ਹਾਂਜੀ, ਸਮੈਮ ਦੇ ਵਿੱਚ ਵੀ ਚੱਲ ਰਹੀ ਹੈ, ਸੀ ਆਰ ਐਮ ਚ ਵੀ ਚੱਲ ਰਹੀ ਹੈ।
ਤੇ ਹੂੰ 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 ਕਿਉਂਕਿ ਜੀ ਇਹ ਵੱਡਾ ਇੰਪਲੀਮੈਂਟ ਹੈਗਾ ਐਗਰੀਕਲਚਰ ਦਾ, ਵੱਡਾ ਇੰਪਲੀਮੈਂਟ ਹੋਣ ਕਰਕੇ ਕਈ ਵਾਰ ਪੈਸੇ ਇੰਨੇ ਕਿਸਾਨ ਵੀਰਾ ਇਕੱਠੇ ਨਹੀਂ ਲਾ ਸਕਦਾ, ਉਹਦੇ ਵਾਸਤੇ ਲੋਨ ਦੀ ਸੁਵਿਧਾ।
ਹਾਂਜੀ। ਹਾਂਜੀ ਹਾਂ, ਤੇ ਹਾਂਜੀ ਹਾਂ, ਫਾਈਨਾਂਸ ਦੀ ਸੁਵਿਧਾ ਹੈਗੀ ਹੈ ਜੀ ਬੈਂਕ ਤੋਂ।
ਹੂੰ ਅੱਛਾ,
ਫਾਈਨਾਂਸ ਮਤਲਬ ਕਿ ਫੁੱਲ ਪਰਸੈਂਟ ਤੇ ਫਾਈਨਾਂਸ ਹੋ ਰਿਹਾ ਜੀ।
ਅੱਛਾ ਜੀ, ਠੀਕ ਆ, ਉਹਦਾ ਲਈ ਜੀ ਹੋ ਜਾਏਗਾ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਤੇ ਵਧੀਆ ਮਤਲਬ ਕਿ ਜਿਸ ਕਿਸਾਨ ਵੀਰ ਨੇ ਖਰੀਦੀ ਹੈ, ਉਹਨੇ ਇਹੀ ਕਿਹਾ ਵੀ ਮਤਲਬ ਕਿ ਵੀ ਅਸੀਂ ਬਹੁਤ ਖੁਸ਼ ਹਾਂ ਤੇ ਘੱਟ ਖਰਚੇ ਦੇ ਵਿੱਚ ਸਾਨੂੰ ਵੱਧ ਕਮਾਈ ਹੋਈ ਹੈ।
ਹੂੰ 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 ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਜੀ, ਜਦੋਂ ਇਹ ਕਿਸਾਨ ਵੀਰ ਨੇ ਲੈਣੀ ਹੈ, ਇਹਦੀ ਰੱਖ ਰਖਾਅ ਵਾਸਤੇ ਕਿਹੜੀਆਂ ਖਾਸ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਕਿਸਾਨ ਵੀਰਾਂ ਨੂੰ ਚਾਹੀਦਾ ਜੀ?
ਦੇਖੋ, ਜਿਸ ਤਰ੍ਹਾਂ ਮਤਲਬ ਕਿ ਇੱਕ ਤਾਂ ਆਟੋਮੈਟਿਕ ਲੁਬਰੀਕੈਂਟ ਤਾਂ ਇਹਨੂੰ ਚੱਲੇ ਰਿਹਾ ਜੀ, ਆਟੋਮੈਟਿਕ ਮਤਲਬ ਕਿ ਤੇਲ ਚੱਲ ਰਿਹਾ, ਠੀਕ ਹੈ।
ਹੂੰ ਹੂੰ ਠੀਕ ਹੈ ਜੀ।
ਜਿਹੜੀ ਸਰਵਿਸ ਹੈ, ਸਰਵਿਸ ਕੰਪਨੀ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ,
ਸੀਜ਼ਨ ਤੋਂ ਪਹਿਲਾਂ, ਸੀਜ਼ਨ ਤੋਂ ਬਾਅਦ ਵੀ ਜੀ ਕਿਵੇਂ, ਉਹ ਕਿਵੇਂ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਤੁਸੀਂ ਕਿਸਾਨ ਵੀਰੋ ਦੇਖ ਸਕਦੇ ਹੋ, ਦਿੱਤੇ ਹੋਏ ਨੰਬਰ ਨੇ ਕੰਪਨੀ ਦੇ, ਉੱਥੇ ਵੀ ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਕੰਪਨੀ ਦੇ ਨਾਲ ਰਾਬਤਾ ਕਰ ਸਕਦੇ ਹੋ। ਤੇ ਪੰਤਾਲੀ ਐਚ ਪੀ ਦੇ ਹਾਰਸ ਪਾਵਰ ਤੋਂ ਟਰੈਕਟਰ ਤੋਂ ਵੱਧ ਜਿੰਨਾ ਮਰਜ਼ੀ ਤੁਸੀਂ ਲੈ ਕੇ ਇਸ ਬੇਲਰ ਨੂੰ ਆਸਾਨੀ ਦੇ ਤਰੀਕੇ ਨਾਲ ਚਲਾ ਸਕਦੇ ਹੋ ਤੇ ਆਪਣਾ ਬਿਜ਼ਨਸ ਜਿਹੜਾ ਕਰ ਸਕਦੇ ਹੋ। ਇਹਦੇ ਨਾਲ ਨਾਲ ਇਹ ਪਰਾਲੀ ਦੀਆਂ ਗੱਠਾਂ ਵੀ ਬਣਾ ਸਕਦੀ ਹੈ, ਜਿਸ ਤਰ੍ਹਾਂ ਝੋਨੇ ਦੀ ਪਰਾਲੀ ਤੋਂ।
ਹਾਂਜੀ। ਤੇ ਗੰਨੇ ਦੀ ਗੰਨੇ ਦੀ ਜਿਸ ਤਰ੍ਹਾਂ ਵੇਸਟੇਜ ਹੈ, ਗੰਨੇ ਦੀ ਗੰਨੇ ਦੀ ਪੱਤੀ ਹੋ ਗਈ, ਠੀਕ ਹੈ, ਗੰਨੇ ਦਾ ਸਟਰਾ ਬਚ ਗਿਆ।
ਤੇ ਜਸਵੀਰ ਬਾਈ ਹੋਰ ਪੱਤੀ ਹਨਾ, ਗੰਨੇ ਦੀ ਪੱਤੀ ਤੋਂ ਵੀ ਬਣਾ ਸਕਦੇ ਆ, ਤੇ ਕਣਕ ਦੀ,
ਕਣਕ ਦੀਆਂ ਵੀ ਅਸੀਂ ਗੱਠਾਂ ਬਣਾ ਸਕਦੇ ਹਾਂ। ਕਣਕ ਦੇ
ਹਾਂ ਕਣਕ ਦੇ ਝਾੜ ਦੀਆਂ, ਜਿਹਦਾ ਤੂੜੀ ਨਹੀਂ ਬਣਾਉਣੀ ਉਹ ਉਹ ਵੀ ਇਹਦੀਆਂ ਗੱਠਾਂ।
ਤੂੜੀ ਨਹੀਂ ਬਣਾਉਣੀ, ਅਸੀਂ ਗੱਠ ਬਣਾ ਕੇ ਉਹਦਾ ਉਹਦੀ ਵੀ।
ਹੂੰ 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 ਗੁਰਬਾਜ ਫੇਮਸ ਬ੍ਰਾਂਡ ਹੈ।
ਹਾਂਜੀ ਹਾਂ, ਦੇਖੋ ਜਿਹੜਾ ਮਤਲਬ ਕਿ ਅਸੀਂ ਮਾਡਲ ਲੈ ਕੇ ਆਏ ਹਾਂ, ਇਹ ਮਾਡਲ ਆਲ ਆਫ ਇੰਡੀਆ ਦੇ ਵਿੱਚ ਕਿਸੇ ਕੋਲ ਨਹੀਂ ਹੈਗਾ ਜੀ।
ਠੀਕ ਹੈ ਜੀ। ਹਾਂਜੀ, ਕੀ ਬਾਤ ਹੈ।
ਹਾਂਜੀ ਹਾਂ, ਅਸੀਂ ਮਤਲਬ ਕਿ ਜਿਹੜੀਆਂ ਖਾਸੀਅਤਾਂ ਨੇ, ਜੋ ਵੀ ਮਤਲਬ ਕਿ ਕਿਸਾਨ ਵੀਰਾਂ ਦਾ ਮਤਲਬ ਕਿ ਅਸੀਂ ਸਰਵੇ ਕੀਤਾ, ਜੋ ਵੀ ਉਹਨਾਂ ਨੂੰ ਬੇਲਰਾਂ 'ਚ ਪ੍ਰੋਬਲਮ ਆ ਰਹੀ ਸੀਗੀ, ਜਿਸ ਤਰ੍ਹਾਂ ਮਤਲਬ ਕਿ ਕਈ ਕਿਸਾਨ ਵੀਰ ਕਹਿੰਦੇ ਸੀਗੇ ਵੀ ਸਾਨੂੰ ਪ੍ਰੋਬਲਮ ਆ ਰਹੀ ਆ ਵੀ ਚੋਕ ਹੁੰਦਾ ਸਾਡਾ ਬੇਲਰ, ਵੀ ਚੋਕ ਹੁੰਦਾ ਸੀ।
ਕੀ ਖਾਸੀਅਤ ਨੇ ਬਾਈ ਇਹਦੀਆਂ? ਹੂੰ ਹੂੰ ਪ੍ਰੋਬਲਮ ਕਿਹੜੀ ਕਿਹੜੀ ਆਉਂਦੀ ਸੀ ਵੈਸੇ? ਹੂੰ ਅੱਛਾ ਬਾਈ ਜੀ ਦਿਖਾ ਦਿਓ ਇਸ ਸਾਈਡ ਤੋਂ। ਇਹ ਪੁਆਇੰਟ ਇਸ ਪੁਆਇੰਟ ਤੋਂ ਚੋਕ ਹੁੰਦਾ ਸੀਗਾ ਜੀ?
ਹਾਂਜੀ, ਇੱਥੇ ਮਤਲਬ ਕਿ ਮਾਲ ਰੁਕਦਾ ਸੀ ਤੇ ਉਹ ਅਸੀਂ ਪ੍ਰੋਬਲਮ ਸੋਲਵ ਕਰਤੀ ਜੀ।
ਅੱਛਾ ਜੀ, ਓਕੇ।
ਠੀਕ ਹੈ, ਮਤਲਬ ਕਿ ਬਿਲਕੁਲ ਨਹੀਂ ਮਾਲ ਰੁਕਦਾ।
ਹੂੰ
ਅਸੀਂ ਬਰਮ ਜਿਹੜਾ ਇਸ ਢੰਗ ਨਾਲ ਬਣਾਇਆ ਤੇ ਬਿਲਕੁਲ ਮਾਲ ਰੁਕਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਪੂਰੀ ਖਿਚਾਈ ਹੈ ਜੀ ਮਸ਼ੀਨ ਦੀ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਇੱਕ ਅਸੀਂ ਮਤਲਬ ਕਿ ਜਿਹੜਾ ਅਸੀਂ ਲੁਬਰੀਕੈਂਟ ਦਾ ਕੀਤਾ, ਜਿਸ ਤਰ੍ਹਾਂ ਮਤਲਬ ਕਿ ਆਟੋਮੈਟਿਕ ਲੁਬਰੀਕੈਂਟ ਆ, ਆਟੋਮੈਟਿਕ ਲੁਬਰੀਕੈਂਟ ਆ।
ਹਾਂਜੀ, ਅੱਛਾ ਜੀ। ਹੁਣ ਜੀ ਕਿਸੇ ਆਪਰੇਟਰ ਨੂੰ ਦੇਖਣ ਦੀ ਲੋੜ ਨਹੀਂ ਜੀ?
ਨਹੀਂ ਨਹੀਂ ਨਹੀਂ, ਮਤਲਬ ਕਿ ਇਸ ਟਾਈਮ ਦੀ ਐਡਜਸਟਮੈਂਟ ਹੈ। ਮੰਨ ਲਓ ਵੀ ਆਪਾਂ ਪੰਦਰਾਂ ਮਿੰਟ ਬਾਅਦ ਮੋਟਰਾਂ ਨੂੰ ਚਾਹੁੰਦੇ ਆ ਵੀ ਆਪਣਾ ਤੇਲ ਚਲਿਆ ਜਾਵੇ, ਠੀਕ ਹੈ, ਆਟੋਮੈਟਿਕ ਗਰੀਸ ਤੇਲ ਜਾ ਰਿਹਾ ਜੀ।
ਓਕੇ, ਹਾਂਜੀ ਹਾਂਜੀ। ਅੱਛਾ, ਟਾਈਮਿੰਗ ਇੱਥੋਂ ਹੀ ਸੈੱਟ ਹੋ ਜਾਂਦੀ ਹੈ ਜੀ?
ਟਾਈਮਿੰਗ ਐਡਜਸਟਮੈਂਟ ਹੈਗਾ ਜੀ, ਟਾਈਮਿੰਗ ਮੀਟਰ ਲੱਗਿਆ ਇਸ 'ਚ।
ਠੀਕ ਹੈ ਜੀ।
ਠੀਕ ਹੈ ਜੀ, ਤੇ ਆਪਣਾ ਟਾਈਮ ਸੈੱਟ ਕੀਤਾ ਤੇ ਆਟੋਮੈਟਿਕ ਨੋਟ ਡਾਊਨ ਜਾ ਰਿਹਾ ਜੀ ਸੀਐਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਵਧੀਆ ਮਤਲਬ ਕਿ ਜਿਹੜਾ ਮਾਡਲ ਬਣਾਇਆ ਅਸੀਂ, ਇਹ ਮਾਡਲ ਕਿਸੇ ਕੋਲ ਨਹੀਂ ਹੈਗਾ ਇੰਡੀਆ ਦੇ ਵਿੱਚ।
ਹੂੰ ਹੂੰ ਹੂੰ। ਅੱਛਾ ਜੀ, ਬ੍ਰਾਂਡ ਹੈ ਜੀ।
ਠੀਕ ਹੈ ਜੀ, ਸਾਡਾ ਪੇਟੈਂਟ ਪੇਟੈਂਟ ਡਿਜ਼ਾਈਨ ਹੈ ਜੀ।
ਠੀਕ ਹੈ ਜੀ।
ਤੇ ਮਤਲਬ ਕਿ ਜਿਹੜੀ ਇਸਦੀ ਜਿਹੜੀ ਗੱਠ ਬਣਾ ਰਹੀ ਹੈ ਮਸ਼ੀਨ, ਪੂਰੇ ਕੰਪਰੈਸਰ ਨਾਲ ਬਣ ਰਹੀ ਹੈ।
ਹਾਂਜੀ,
ਠੀਕ ਹੈ, ਤੇ weight ਹੈ ਜਿਹੜਾ ਉਹਦਾ ਤੀਹ ਪਲੱਸ ਹੈ।
ਠੀਕ ਹੈ ਜੀ। ਹਾਂਜੀ, ਗੱਠ ਦਾ weight।
ਹਾਂਜੀ, ਗੱਠ ਦਾ weight ਹੈ ਜੀ ਜਿਹੜਾ, ਠੀਕ ਹੈ, ਤੀਹ ਪਲੱਸ ਹੈ ਜੀ ਉਹਦਾ, ਤੀਹ ਕੇਜੀ।
ਹੂੰ ਹੂੰ ਹੂੰ। ਅੱਛਾ ਜੀ, ਆ ਇਹਦਾ weight ਜਿਹੜਾ ਆਪਾਂ ਘੱਟ ਵੱਧ ਵੀ ਕਰ ਸਕਦੇ ਹਾਂ ਬਾਈ?
ਤੇ ਹਾਂਜੀ, ਘੱਟ ਵੱਧ ਹੋ ਸਕਦਾ ਜੀ ਇਸ ਦਾ weight ਤੇ
okay, ਜਿੱਦਾਂ ਵੀ ਰਿਕੁਆਇਰਮੈਂਟ ਹੈ ਹਨਾ ਦੇ ਹਿਸਾਬ ਨਾਲ।
ਰਿਕੁਆਇਰਮੈਂਟ ਤੇ ਜੀ।
ਹਾਂ, ਠੀਕ ਹੈ ਜੀ।
ਠੀਕ ਹੈ, ਜਿਸ ਤਰ੍ਹਾਂ ਮਤਲਬ ਕਿ ਕੰਪਨੀ ਜਿਹੜੀ ਸਰਵਿਸ ਦੀ ਪੂਰੀ ਮਤਲਬ ਕਿ ਕਿਸਾਨ ਵੀਰ ਦੀ ਪੂਰੀ ਹੈਲਪ ਕਰਦੀ ਹੈ, ਤੇ ਜਿਸ ਤਰ੍ਹਾਂ ਕੋਈ ਵੀ ਬ੍ਰੇਕਡਾਊਨ ਨਹੀਂ ਹੈਗੀ ਮਸ਼ੀਨ 'ਚ।
ਹੂੰ ਹੂੰ। ਓਕੇ ਜੀ।
ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਮਸ਼ੀਨ ਖਰੀਦੀ ਹੈ, ਉਹ ਮਤਲਬ ਕਿ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਦੱਸ ਰਹੇ ਨੇ ਵੀ ਸੈਟੀਸਫੈਕਸ਼ਨ ਹੈ।
ਹੂੰ। ਅੱਛਾ ਜੀ, ਵੀ ਸੈਟੀਸਫੈਕਸ਼ਨ ਹੈ ਜੀ ਉਹਨਾਂ ਨੂੰ। ਹੂੰ ਹੂੰ।
ਤੇ ਇਹ ਇੰਪੋਰਟੈਂਟ ਨੋਟਰ ਨੇ ਜੀ, ਆਟੋਮੈਟਿਕ ਤੇਲ ਜਾ ਰਿਹਾ ਹੈ।
ਇਹਦੀ ਗੱਲ ਕਰੀਏ ਜੀ, ਇਹ ਇੰਪੋਰਟਡ ਹੈ ਜੀ? ਅੱਛਾ ਜੀ।
ਠੀਕ ਹੈ, ਬਿਲਕੁਲ ਕੋਈ ਬ੍ਰੇਕਡਾਊਨ ਨਹੀਂ ਹੈਗੀ ਤੇ ਵਧੀਆ ਢੰਗ ਨਾਲ ਮਸ਼ੀਨ ਚੱਲ ਰਹੀ ਹੈ।
ਓਕੇ ਓਕੇ। ਹੂੰ ਹੂੰ।
ਕਿਸਾਨ ਵੀਰ ਬਹੁਤ ਹੀ ਖੁਸ਼ ਨੇ।
ਠੀਕ ਹੈ ਜੀ।
ਜਿਸ ਕਿਸਾਨ ਵੀਰ ਨੇ ਮਸ਼ੀਨ ਲਈ ਹੈ ਤੇ ਉਹ ਮਤਲਬ ਕਿ ਕਹਿ ਰਹੇ ਨੇ ਵੀ ਸਾਨੂੰ ਇਸ ਤਰ੍ਹਾਂ ਦੀ ਮਸ਼ੀਨ ਕਿਤੇ ਨਹੀਂ ਦੇਖੀ ਅਸੀਂ, ਤੇ ਫੁੱਲ ਸੈਟੀਸਫਾਈ ਨੇ ਜੀ ਮਸ਼ੀਨ ਤੋਂ।
ਹੂੰ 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 ਹੂੰ। ਠੀਕ ਹੈ ਜੀ। ਟਾਇਰਾਂ ਦਾ ਕੀ ਸਾਈਜ਼ ਰਹਿਣ ਵਾਲਾ ਜੀ?
ਟਾਇਰਾਂ ਦਾ ਦੇਖੋ ਐਡਜਸਟਮੈਂਟ ਹੈਗੀ ਹੈ ਇਸ 'ਚ, ਮਤਲਬ ਕਿ ਘੱਟ ਤੋਂ ਘੱਟ ਰਸਤੇ ਦੇ ਵਿੱਚ ਆਪਾਂ ਲਿਜਾ ਸਕਦੇ ਹਾਂ ਇਸ ਨੂੰ।
ਹਾਂਜੀ ਹਾਂਜੀ ਹਾਂ।
ਜਿਸ ਤਰ੍ਹਾਂ ਕਈ ਮਸ਼ੀਨਾਂ ਮਤਲਬ ਕਿ ਰਸਤਾ ਤੰਗ ਹੈ, ਬੜੀ ਮੁਸ਼ਕਲ ਆਉਂਦੀ ਸੀਗੀ, ਤੇ ਆਪਾਂ ਐਡਜਸਟਮੈਂਟ ਹੈਗੀ ਹੈ ਇਸ 'ਚ।
ਹੂੰ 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 ਹੂੰ। ਅੰਦਰਲੇ ਪਾਸੇ ਜਾ ਸਕਦੇ ਨੇ।
ਹਾਂਜੀ, ਅੰਦਰਲੇ ਪਾਸੇ ਜਾ ਸਕਦੇ ਨੇ, ਐਡਜਸਟਮੈਂਟ ਕਰ ਸਕਦੇ ਹਾਂ ਆਪਾਂ।
ਠੀਕ ਹੈ। ਇਹ ਨਟ ਲੱਗੇ ਹੋਏ ਨੇ ਜੀ, ਐਡਜਸਟਮੈਂਟ ਵੀਰੋ, ਕਿਸਾਨ ਵੀਰੋ, ਹੋ ਸਕਦੀ ਆ।
ਹਾਂਜੀ, ਐਡਜਸਟਮੈਂਟ। ਹਾਂਜੀ ਹਾਂਜੀ ਤੇ ਆਟੋਮੈਟਿਕ ਡਿਜੀਟਲ ਮੀਟਰ ਲੱਗਿਆ।
ਠੀਕ ਹੈ ਜੀ।
ਹਾਂਜੀ, ਆਟੋਮੈਟਿਕ ਡਿਜੀਟਲ ਮੀਟਰ ਹੈ।
ਓਕੇ, ਤੇ ਇਹਦੀ ਸਾਈਜ਼ ਕੀ ਰਹਿਣ ਵਾਲਾ ਜੀ?
ਤੇ ਤੇਲ ਵਗੈਰਾ ਦੀ ਇਸ ਦਾ ਸਾਈਜ਼ ਸੱਤ ਫੁੱਟ ਕਟਰ ਹੈ ਜੀ, ਸੱਤ ਫੁੱਟ ਕਟਰ।
ਅੱਗੇ ਫਰੰਟ ਕੱਟ? ਹਾਂਜੀ, ਸੱਤ ਫੁੱਟ ਦੇ ਵਿੱਚ ਆਉਂਦਾ, ਹੋਰ ਮਾਡਲ 'ਚ ਵੀ ਆਉਂਦਾ ਕਿ ਸੱਤ ਫੁੱਟ ਹੀ ਸਫੀਸ਼ੀਐਂਟ ਹੈ ਜੀ?
ਨਹੀਂ, ਸਾਡਾ ਮਾਡਲ ਇਹੀ ਆ ਰਿਹਾ ਜੀ। ਹਾਂਜੀ ਹਾਂਜੀ ਹਾਂਜੀ
ਹੂੰ, ਪੀਟੀਓ ਸ਼ਾਫਟ ਹੈ ਜੀ।
ਪੀਟੀਓ ਸ਼ਾਫਟ ਹੈ ਜੀ।
ਕਿੰਨਾ ਹਾਰਸ ਪਾਵਰ ਦਾ ਟਰੈਕਟਰ ਇਹਨੂੰ ਰਿਕਮੈਂਡ ਕਰਦੇ ਜੀ?
ਇਹ ਪੰਤਾਲੀ ਹਾਰਸ ਪਾਵਰ ਦਾ ਟਰੈਕਟਰ ਬੜੇ ਵਧੀਆ ਢੰਗ ਨਾਲ ਚਲਾ ਰਿਹਾ ਜੀ ਇਸ ਨੂੰ।
ਅੱਛਾ, ਮਤਲਬ ਕਿਤੇ ਲੋਡ ਲੋਡ ਤਾਂ ਨਹੀਂ ਜ਼ਿਆਦੇ?
ਹਾਂਜੀ ਹਾਂ, ਡਾਇਮੰਡ ਦੀ ਡਾਇਮੰਡ ਦੀ ਚੈਨ ਲੱਗੀ ਹੈ ਤੇ ਵਧੀਆ ਕੁਆਲਿਟੀ ਦੀ ਚੈਨ ਹੈ।
ਡਾਇਮੰਡ ਦੀ ਚੈਨ ਤੇ ਮਾਰਕਾ ਵੀ ਲੱਗਿਆ ਹੋਇਆ ਬਾਈ।
ਹਾਂਜੀ ਹਾਂ, ਵਧੀਆ ਮਤਲਬ ਕਿ ਕੁਆਲਿਟੀ ਦੀ ਚੈਨ ਹੈ ਤੇ ਸੇਫਟੀ ਬੋਲਟ ਬਹੁਤ ਵਧੀਆ, ਮਤਲਬ ਕਿ ਵਧੀਆ ਉਹਦੇ ਕੁਆਲਿਟੀ ਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ।
ਠੀਕ ਹੈ ਜੀ, ਤੇ ਆਟੋਮੈਟਿਕ ਮਸ਼ੀਨ ਹੈ, ਕੰਪਰੈਸ਼ਰ ਦਾ ਵਧਾਇਆ ਘਟਾਇਆ ਜਾ ਸਕਦਾ ਪਿੱਛੇ ਕੰਪਰੈਸ਼ਰ ਮੀਟਰ ਲੱਗਿਆ।
ਅੱਛਾ ਜੀ, ਹਾਂ, ਠੀਕ ਹੈ।
ਹਾਂਜੀ, ਅਪ ਡਾਊਨ ਕਰ ਸਕਦੇ ਆਪਾਂ ਕੰਪਰੈਸ਼ਰ ਨੂੰ, ਵੱਧ ਘੱਟ ਕਰ ਸਕਦੇ ਆ।
ਠੀਕ ਹੈ ਜੀ, ਹਾਂ, ਮਤਲਬ ਜਿਹੜਾ ਉਹਦੀ ਪ੍ਰੈਸਿੰਗ ਸਿਸਟਮ ਹੈ, ਹਾਂ, ਇਹ ਤਾਂ ਆਪਣੀ ਗੱਠਾਂ ਨੂੰ ਪ੍ਰੈਸ ਕਰਨਾ, ਉਹਦੀ ਐਡਜਸਟਮੈਂਟ ਘਟਾ ਵਧਾ ਸਕਦੇ ਹਾਂ।
ਪ੍ਰੈਸਿੰਗ ਪ੍ਰੈਸਿੰਗ ਦੀ। ਹਾਂਜੀ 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 ਹਾਂਜੀ
ਠੀਕ ਹੈ ਜੀ, ਇਹ ਸਾਈਡ ਆ ਗਿਆ, ਇਹ ਦੂਜੀ ਸਾਈਡ ਆ ਗਿਆ ਜੀ।
ਹਾਂਜੀ।
ਤੇ ਜਿੱਦਾਂ ਬ੍ਰਸ਼ ਵੀ ਲੱਗੇ ਹੋਏ ਨੇ, ਇੱਕ ਇੱਕ ਚੀਜ਼ ਦਾ ਬਹੁਤ ਖਿਆਲ ਰੱਖਿਆ ਹੋਇਆ ਬਾਈ ਜੀ, ਹਨਾ?
ਹਾਂਜੀ ਹਾਂਜੀ
ਵੀ ਤਾਂ ਚੈਨ ਤੇ ਕੋਈ ਡਸਟ ਕਚਰਾ ਆਉਂਦਾ ਤਾਂ ਨਾਲ ਦੀ ਨਾਲ ਸਾਫ਼ ਹੋ ਜੂਗੀ, ਹਨਾ?
ਆਟੋਮੈਟਿਕ ਤੇਲ ਆ ਰਿਹਾ ਜੀ ਚੈਨ ਨੂੰ ਮਤਲਬ ਕਿ, ਤੇ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਤੇ ਪੂਰਾ ਪ੍ਰੋਪਰ ਜਾਏਗਾ, ਹਨਾ?
ਹਾਂਜੀ ਹਾਂ।
ਤੇ ਕੋਈ ਆਉਂਦਾ ਸਾਡੇ ਚੈਨਲ ਦਾ ਨਾਮ ਲੈ ਕੇ ਜਾਂ ਸਬਸਕ੍ਰਾਈਬ ਕਰਕੇ ਆਉਂਦਾ, ਉਹਦਾ ਮਾਣ ਤਾਣ ਜ਼ਰੂਰ ਕਰ ਦਿਓ ਭਾਈ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਕਿ ਨਹੀਂ? ਬਹੁਤ ਸਾਰੇ ਕਿਸਾਨ ਵੀਰ ਜੁੜੇ ਹੋਏ ਨੇ ਆਪਣੇ ਨਾਲ, ਤੇ ਮਾਣ ਤਾਣ ਜਿਹੜਾ ਕਿਸਾਨ ਵੀਰੋ ਤੁਹਾਡਾ ਹੋ ਜਾਣਾ।
ਠੀਕ।
ਤੇ ਇਹ ਸਪੈਸੀਫਿਕੇਸ਼ਨ ਦਿੱਤੀਆਂ ਹੋਈਆਂ ਨੇ ਪੂਰੀਆਂ ਟੈਕਨੀਕ ਦੇ ਨਾਲ, ਟੈਕਨੀਕਲ ਚੀਜ਼ਾਂ ਨੇ ਜਿਹੜੇ ਤੁਸੀਂ ਪੜ੍ਹ ਵੀ ਸਕਦੇ ਹੋ।
ਹਾਂਜੀ ਹਾਂਜੀ।
ਤੇ ਲੱਗਦਾ ਕੈਟਾਲੌਗ ਵੀ ਮਿਲਦਾ ਜੀ ਨਾਲ?
ਕੈਟਾਲੌਗ ਹੈਗੇ ਜੀ ਸਾਡੇ ਕੋਲ।
ਅੱਛਾ ਜੀ, ਤੇ ਹੋਰ ਕੀ ਇਹਦੇ ਨਾਲ ਅਸੈਸਰੀ ਕੁਝ?
ਹਾਂਜੀ ਹਾਂਜੀ। ਅਸੈਸਰੀ ਟੂਲ ਕਿੱਟ ਵਗੈਰਾ ਮਿਲਦੀ ਹੈ ਜੀ।
ਟੂਲ ਕਿੱਟ ਵਗੈਰਾ ਮਿਲ ਜੂਗੀ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਕਿਸਾਨ ਵੀਰੋ, thank you, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਧੰਨਵਾਦ।